ਕਿ ਨਾਮ ਪਾ ਦੀ ਮੇਰੇ ਜੀਤਾ ਕੇ ਪਿਆਲੇ ਜੀਤਾ ਜੀ ਤੁਸੀਂ ਵੀ ਕੱਲ ਨਾਲ ਸੀ ਇਹ ਬਿੱਟੂ ਜੀ ਦੇ ਖੇਡਣਗੇ ਸੀ ਕਿੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ ਕੀ ਘਟਨਾ ਵੀ ਹੈ ਇਹ ਜੀ ਆਪਣਾ ਫਤੇਗੜ ਸਾਹਿਬ ਟੱਪ ਕੇ ਰਪਾਲ ਹੇੜੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜ਼ੋਰ ਨਹੀਂ ਲੱਗਿਆ ਬਾਈ ਆ ਕੇ ਸਿਰਜਾ ਫੜਿਆ ਮੈਂ ਬਾਈ ਲਵੇ ਗਿਆ ਬਾਈ ਕਹਿੰਦਾ ਮੈਂ ਠੀਕ ਹੈ ਕਹਿੰਦਾ ਭੱਗ ਜਾ ਤੂੰ ਚੇਂਜ ਲੱਗ ਜਾ ਦੁਬਾਰੋਂ ਦੁਬਾਰੋਂ ਜੋ ਮੈਂ ਦੇਖਿਆ ਬਾਈ ਫੇਰ ਥੱਲੇ गिर ਗਿਆ ਬਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬ ਚਲੋ ਮੈਂ ਦਬਈ ਉੱਥੇ ਅਰਦਾਸ ਕਰਨ ਲੱਗ ਗਿਆ ਬਈ ਕਿ ਉੱਥੀ ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨੂੰ ਪੁੱਛਿਆ ਮਾ ਬਈ ਕਿ ਮੈਂ ਵੀ ਠੀਕ ਹੈ ਬਈ ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹਣਾ ਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹਣਾ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾਹ ਨਹੀਂ ਬਾਈ ਮਾਹ ਇਹਦਾ ਪਹਿਲਾ ਪ੍ਰੋਬਲਮ ਸੀ ਬਾਈ ਨੂੰ ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜਾ ਇਹਦਾ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਡ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਬ ਲੈਣ ਨੂੰ ਕਹਿੰਦੇ ਇਹ ਕਲੱਬ ਵਾਲਿਆਂ ਦੀ ਬਾੜੰਗੇ ਮਤਲਬ ਇਹ ਸ਼ਬਦਾਵਲੀ ਹਾਂ ਇਹ ਸ਼ਬਦਾਵਲੀ ਕਹਿੰਦੇ ਖੇਡ ਦਾ ਫੇਰ ਅੰਬ ਲੈਣ ਨੂੰ ਸੀ ਇਹ ਬਾਈ ਫੇਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ ਕਿੰਨੇ ਦੇਖਦੇ ਹੋ ਯਾਰ ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ ਉਸ ਤੋਂ ਬਾਅਦ ਅਜਿਹਾ ਕੁਝ ਉਹਨਾਂ ਨੂੰ ਪੈਂਦਾ ਬ ਇਹ ਬੰਦੇ ਨੇ ਦਾ ਭਾਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਢਤੀ ਚਾਰ ਇਹਦੇ 100 ਸੈਂਟ ਹੋਏ ਹੋਏ ਆ ਭਾਈ ਕੋਈ ਨਹੀਂ ਨਾਲ ਖੜਿਆ ਜਮ ਵਿੱਕੀ ਨੇ ਪਹਿਲਾਂ ਕਿਹਾ ਪਿੰਡ ਵਾਲਾ ਕੋਈ ਨਹੀਂ ਖੜਿਆ ਭਾਈ ਨਾਲ ਇਹਦੇ ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ ਇਹ ਸਾਰੇ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ ਜਾਂ ਭਾਈ ਗੁਰਪ੍ਰੀ ਜੰਗੀਆਂਣਾ ਉਹ ਉਹਨੇ ਬਹੁਤ ਸਹਾਇਤਾ ਕੀਤੀ ਆ ਭਾਈ ਦੀ ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਭਾਈ ਚੱਲ ਰਹੇ ਸੀ ਠੀਕ ਧੰਨ ਪਰਿਵਾਰ ਦੀ ਹਾਲਾਤ ਕਿਵੇਂ ਤੇਰੀ ਪਰਵਾਰ ਤੇ ਤਾਂ ਭਾਈ ਜੰਦਾ ਲੱਗਣ ਵਾਲਾ ਕੰਮ ਹੋ ਗਿਆ ਭਾਈ ਹੁਣ ਰਹੀ ਨਹੀਂ ਕੋਈ ਹੁਣ ਗਲੀ ਮੇਸਰ ਸਾਹਿਬ ਦੀ ਬਾਕੀ ਉਹਦੀ ਵਿਚਾਰ ਦੀ ਮਾਲੀ ਮਦਦ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰੋਜ਼ਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ ਤਾਂ ਇਹ ਅਪੀਲ ਕਰਨਾ ਚਾਹੁੰਦੇ ਪਲੇਰਾਂ ਵਾਸਤੇ ਵੀ ਕੋਈ ਸੋਚਣਾ ਚਾਹੀਦਾਗਾ ਬਾਕੀ ਨੂੰ ਨੌਕਰੀ ਜਿੰਦੀ ਆ ਵਿੱਕੀ ਕਿਹਨਾ ਬ੍ਰੋ ਮੇਰੇ ਵਿੱਕੀ ਇੱਕ ਪਿਆਲੀ ਤੇ ਇੱਕ ਪਿਆਲੀ ਵਿੱਕੀ ਦੀ ਕੱਲ ਬਿੱਟੂ ਬਲਿਆਲ ਦੀ ਦੇਖੀ ਤੁਸੀਂ ਵੀ ਉਸ ਖੇਡ ਰਹੇ ਸੀਗੇ ਕੀ ਕਰਨਾ ਕਿਉਂ ਸੀ ਨਹੀਂ ਮੈਂ ਘਰ ਸੇ ਇਹ ਮੁੰਡਾ ਨਾਲ ਖੇਡਦੇ ਕੀਤਾ ਕਿਸੇ ਟੀਮ ਚ ਗਏ ਸੀ ਕਟਨਾ ਸਾਂ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਉਹਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿਤੇ ਸਟੰਟ ਪਏ ਸੀ ਸਟੰਟ ਪਾਣ ਕਰਕੇ ਡਾਕਟਰ ਨੂੰ ਮਨਾ ਕਰੇ ਜੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂੰਨ ਹੈ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਆ ਮਤਲਬ ਹਾਰ ਦੀ ਦਿੱਕਤ ਸੀ ਹਾਰ ਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਇਹ ਕਹਿੰਦਾ ਜੀ ਮੈਂ ਕਬੱਡੀ ਖੇਡਣੀ ਜੇ ਮੇਰੇ ਮੈਨੂੰ ਗਰਾਉਂਡ ਤੋਂ ਚੱਕ ਕੇ ਲੈ ਕੇ ਹੁਣਾ ਬੋਏ ਪਰ ਉਹੀ ਗੱਲ ਸੱਤਿਓਗੀ ਪਰਮਾਤਮਾ ਨੇ ਜਿਹੜਾ ਮੂਹ ਨਿਕਲਿਆ ਤੇ ਕਬੱਡੀ ਦੇ ਜਿਹਨੂੰ ਖੇਡਣੀ ਕਿਹਨੂੰ ਜਨੂਨ ਹੈ ਬਹੁਤ ਜ਼ਿਆਦਾ ਸੀ ਤੇ ਕੱਲ ਉਹ ਰੇਡ ਪਾਈ ਤੇ ਉਦਾਂ ਥੋੜਾ ਜਿਹਾ ਜਿਵੇਂ ਜੋਰ-ਜੂਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੀ ਬਦਨਾਮ ਵੀ ਕਰੀ ਜਾਂਦੇ ਆ ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਝ ਕਰ ਲਿਆ ਹੋਣਾ ਜਾਂ ਕੁਝ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨੂੰ ਪਹਿਲਾਂ ਥੋੜੀ ਜੀ ਪ੍ਰੋਬਲਮ ਸੀ ਇਹ ਕਰਕੇ ਬਦਨਾਮ ਨਾ ਕਰੋ ਖੇਡਾਰੀ ਨੂੰ ਜਦ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਇਹ ਜ ਕਿੰਨੀ ਸੀ ਇਹ ਜੋ ਹੋਊ ਜੀ ਤਕਰੀਬਨ 28 30 3 ਜੀ ਉਹ ਕਿਤਾਬ ਸ਼ੁਰੂ ਤੋਂ ਜੁੜਿਆ ਬਚਪਨ ਤੋਂ ਜੁੜੇ ਹੋਏ ਸਾਰੇ ਇਕੱਠੇ ਖੜੇ ਹੜਿਆਰੀ ਹਾਂ ਜੀ ਹਾਂ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਬੰਦਾ ਮੁੜਨ ਵਾਲਾ ਨਹੀਂ ਮੁੜ ਸਕਦਾ ਪਰ ਇਹ ਹੁਣ ਘਰ ਵੀ ਜਦੋਂ ਸਟੰਟ ਤੇ ਉਹਦੇ ਗਿਰ ਵੀ ਸੀ ਰੱਖਿਆ ਹੋਇਆ ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਏ ਦੀ ਮਦਦ ਕਰੀ ਜਾਵੇ ਕਿਵੇਂ ਦੇਖ ਦੋ ਤੁਸੀਂ ਵੀ ਖਿਡਾਰੀ ਹੋ ਇੱਕ ਦੇਸ਼ ਦਾ ਨਾਮ ਇੱਕ ਪਿੰਡ ਦਾ ਨਾਮ ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕੇ ਰਹਿ ਜਾਂਦਾ ਮੈਂ ਤੁਹਾਨੂੰ ਉਹੀ ਦੱਸਦਾ ਨਹੀਂ ਦੇਖੋ ਹੁਣ ਪਿੰਡ ਦੇ ਮੋਧਵਰ ਬੋਲਿਆ ਅਸੀਂ ਆਏ ਬਾ ਪਰ ਹੁਣ ਇਹ ਪਿੱਛੇ ਇਹ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀ ਜਾਂਦੇ ਸਾਡਾ ਨਾਮ ਪਿੰਡ ਦਾ ਹੈ ਪਹਿਲਾਂ ਜਦੋਂ ਪਿੱਛੇ ਉਹਦੇ ਕਿਸ ਨੇ ਦੇਖਿਆ ਨਹੀਂ ਜਦੋਂ ਪਗਾਰ ਦੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਂਦਾ ਵਿਚਾਰਾ ਬੈਠਾ ਕਰੀ ਜਾਂਦਾ ਜੀ ਉਹ ਤਾਂ ਬਾਣੀ ਫੜੀ ਬਾ ਕੋਈ ਨਹੀਂ ਫੜਦਾ ਹੁਣ ਸਾਰੇ ਮੂਰੇ ਹੋ ਹਾਂ ਸਾਡੇ ਪਿੰਡ ਦਾ ਐ ਸਾਡੇ ਬਿੱਟੂ ਆਏ ਸੀ ਉਦੋਂ ਪਰ ਕੋਈ ਨਹੀਂ ਕਰਿਆ ਨਾ ਕੋਈ ਸਰਪੰਚ ਨਾਲ ਇਹਨਾਂ ਨਾਲ ਦੇਣਾ ਕੋਈ ਨਹੀਂ ਖੜਦਾ ਉਹ ਕੀ ਅਪੀਲ ਕਰਨਾ ਚਾਹੁੰਦੇ ਆ ਸਰ ਪੀਲਾ ਚਲੋ ਸਰਕਾਰ ਅੱਗੇ ਵੀ ਅਪੀਲ ਆਈ ਚਲੋ ਉਹਦੀ ਵਾਈਫ ਆ ਵਿੱਚ ਕੋਈ ਨਾ ਕੋਈ ਨੌਕਰੀ ਜਾਂ ਵਗੈਰਾ ਕੁਝ ਵਿਚਾਰਾਂ ਦਾ ਹੰਦਾ ਲੱਗ ਜੇ ਵਧੀਆ ਗੱਲ ਆ ਜੀ ਹਾਂ ਸਰ ਪੰਜਾ ਸਰਪੰਚ ਸਾਹਿਬ ਬੜੇ ਮਸ਼ਹੂਰ ਕਬੱਡੀ ਖਿਡਾਰੀ ਸੀ ਬਿੱਟੂ ਬਨਿਆਲ ਕਿਸ ਤਰ੍ਹਾਂ ਜ ਬਹੁਤ ਮਤਭਾਗੀ ਬਹੁਤ ਦੁੱਖ ਹੈ ਸੈਨਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਤੇ ਸਾਰੇ ਪੰਜਾਬ ਜਾਨੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ ਕਬੱਡੀ ਖਿਡਾਰੀ ਕਹਿੰਦੇ ਸੀ ਬਲੈਕ ਬਿੱਟੂ ਬਲਿਆਲ ਨਾਂ ਸੀ ਇਹਦਾ ਤੇ ਇਹ ਫਤੇਗੜ ਸਾਹਿਬ ਕੋਈ ਪਿੰਡ ਪਿੰਡ ਹੈ ਜਿੱਥੇ ਜ਼ਿਲ੍ਹਾ ਜਿੱਥੇ ਸਾਨੂੰ ਪਤਾ ਲੱਗਿਆ ਉੱਥੇ ਖੇਡਾਂ ਸੀ ਉੱਥੇ ਖੇਡਾਂ 'ਚ ਪਿਆਰ ਸੀਗਾ ਉੱਥੇ ਰੇਡ ਪਾ ਕੇ ਵਾਪਸ ਆ ਰਿਹਾ ਸੀਗਾ ਰੇਡ ਪਾਇਆ ਤੇ ਪੁਆਇੰਟ ਆਪਣਾ ਲੈ ਆਇਆ ਸੀਗਾ ਵੀਡੀਓ ਵੀ ਵਾਇਰਲ ਹੋ ਰਹੀ ਐ ਇੱਕ ਉਹਦੇ ਵਿੱਚ ਜਦੋਂ 65 ਲੈ ਕੇ ਬਸ ਉਹਦੇ ਬਸ ਸਿਰ ਫੜੇ ਨੇ ਉਹ ਉੱਥੇ ਬਲਕਿ ਇਹਨੂੰ ਟੈਗ ਹੋ ਗਿਆ ਪਰਿਵਾਰ ਚ ਕੌਣ ਹੈ ਇਹਦੇ ਪਰਿਵਾਰ ਚ ਦੇਖੋ ਇਹਦੇ ਮਾਤਾ ਪਿਤਾ ਇੱਕ ਇਹਦਾ ਵੱਡਾ ਭਰਾ ਸੀਗਾ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਤੇ ਛੋਟੇ ਛੋਟੇ ਭੈਣ ਭਾਈ ਨੇ ਹੁਣ ਦੋ ਦੋਏ ਭੈਣ ਭਾਈ ਨੇ ਜੀ ਭੈਣ ਵਿਆਹੀ ਹੈ ਚਲੋ ਇਹ ਵੀ ਵਿਆਹਿਆ ਹੈ ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲਈ ਤਿੰਨ ਸਾਲ ਹੋ ਜਾਂਦੇ ਤੇ ਵਿਆਹ ਹੋਇਆ ਨਹੀਂ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਦੇਖੋ ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦਤ ਹੋਣੀ ਚਾਹੀਦੀ ਜਿਵੇਂ ਆਮ ਖੜਿਆਰੀ ਜਾਂ ਕਿਸੇ ਵੀ ਮਦਦ ਦੇ ਕਰਦੇ ਨੇ ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ ਇਹ ਜਿਹੜੀ ਮੈਸੇਜ ਆ ਉਹਨੂੰ ਕੋਈ ਚਲੋ ਕਿਸੇ ਕੰਮਤੰਦੇ ਲੱਗੇ ਜੀ ਵਿਚਾਰੀ ਹਨਾ ਉਹਨੂੰ ਕੋਈ ਨੌਕਰੀ ਸਾਧਨ ਦੇਵੇ ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ ਉਹਨੂੰ ਇਹ ਕਰਨਾ ਬਾਪਸ ਲੋ ਦੁੱਖ ਹੈ ਵਾਪਸ ਤਾਂ ਹੁੰਦਾ ਨਹੀਂਗਾ ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ ਕੋਈ ਬੱਚਾ ਬੱਚੀ ਨਹੀਂ ਬੱਚਾ ਹੈ ਨਹੀਂ ਜੀ ਹਾਲੇ ਕੋਈ ਵੈਸੇ ਸਾਨੂੰ ਮੇਰੇ ਨਾਲ ਹਾਲੇ ਮੜਾ ਪਤਾ ਨਹੀਂ ਮੇਰੇ ਬੱਚਾ ਹਾਲੇ ਤੱਕ ਘੜੀ ਹੈ ਨਹੀਂ ਜੀ ਸਰਪੰਚ ਸਾਹਿਬ ਤੁਸੀਂ ਬਹੁਤ ਪੁਰਾਣੇ ਹੋ ਸੁਭਾ ਕਿਵੇਂ ਦਾ ਸੀ ਸੁਭਾ ਇਹਦਾ ਬਹੁਤ ਵਧੀਆ ਸੀ ਨਰਮ ਬਹੁਤ ਨਰਮ ਸੁਭਾ ਦੀ ਕਿਸੇ ਨਾਲ ਬਾਲਤੂ ਗੱਲੇ ਨਹੀਂ ਕਰਦੇ ਜੀ ਬਹੁਤ ਵਧੀਆ ਖੜਿਆਰੀ ਸੀ ਕੱਲ ਸਾਡੇ ਨਗਰ ਦੇ ਇਥੇ ਭੋਗ ਸੀ ਖੰਡਪਾਟ ਸਾਹਿਬ ਦਾ ਮੈਨੂੰ ਮਿਲਿਆ ਉੱਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਮੈਨੂੰ ਮਿਲਿਆ 사ਸੀ ਕਾ ਬਲਕ ਹੈ ਕਿ ਉਦੋਂ ਬਾਅਦ ਚਲੋ ਮੈਨੂੰ ਪਤਾ ਲੱਗਿਆ ਕਿ ਉਹ ਖੇਡਣ ਗਿਆ ਜੀ ਇਹ ਇਹਨੇ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ ਦਾ ਵੀਜ਼ਾ ਲੱਗਿਆ ਸੀਗਾ ਜੀ ਨਿਊਜ਼ੀਲੈਂਡ ਆ ਗਿਆ ਸੀ ਵੀਜ਼ਾ ਲੱਗ ਕੇ ਜੀ ਇਹਨੇ ਇੱਕ ਮਹੀਨੇ ਚ ਬਸ ਬਾਹਰ ਜਾਣਾ ਸੀਗਾ ਜੀ ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਦਾ ਬਹੁਤ ਵਧੀਆ ਨਾਂ ਕੀਤਾ ਸਾਡੇ ਪਿੰਡ ਦਾ ਜੀ ਬਿੱਟੂ ਬਲਿਆਲ ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਕਰ ਦਾ ਪਹਿਲਾਂ ਵੀ ਵਿਚਾਰੇ ਨਾਂ ਖਰੇ ਇੱਕ ਦੋ ਵਾਰੀ ਘਟਨਾ ਹੋ ਗੱਲ ਕੀਤੀ ਜਵੇ ਪਰਵਾਦ ਦੀ ਕਿਵੇਂ ਆਰਸੀ ਦੀ ਬਹੁਤ ਡਾઉન ਆਈ ਕੁਛ ਨਹੀਂ ਹੈਗਾ ਜੀ ਨੇ ਅਬਦਾ ਬਸ ਏਠੇ ਏਖੇ ਖੇਡਾਂ ਤੇ ਖੇਡਾਂ ਤੇ ਅਬਦਾ ਪੇਟ ਪਾ ਲਿਆ ਬਹੁਤ ਜਿਆਦੇ ਵਿਚਾਰੇ ਨੇ ਇਹਨੇ ਬਿਟੂ ਨੇ ਸਟਰਗਲ ਕੀਤਾ ਬਸ ਉਹਦੇ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਕਬੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕੇ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਦੋਂ ਬਾਅਦ ਫੇਰ ਐਕਸੀਡੈਂਟ ਹੋਇਆ ਚਲੋ ਬਾਹਰ ਲੈਂਦੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫੇਰ ਗਰਾਊਂਡ 'ਚ ਆ ਜੋ ਵਿਚਾਰਾ ਵਧੀਆ ਦਵਾਰੋਂ ਆ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਵਾਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹਦੋਂ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ ਹਨਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੈਨੂੰ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆਗਾ ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲਤ ਨੂੰ ਬਾਹਰ ਲੈ ਜੰਨੇ ਆ ਹੁਣ ਆਪਣੇ ਜੋਗਾ ਸੋਲ ਤੇ ਗੋਪਾ ਬੈਂਸ ਰਪਿੰਦਰ ਜਲਾਲ ਪਹਿਲਾਂ ਉਹਨੂੰ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਡਣ ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਇਨਸੀਡੈਂਟ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਵਾਸਤੇ ਕੋਈ ਨੌਕਰੀ ਜਾਂ ਕੋਈ مالی ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਕਿਉਂਕਿ ਉਹਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਣਾ ਆਪਣਾ ਗੁਜ਼ਾਰਾ ਕਰਦੇ ਆ ਤੁਸੀਂ ਵੀ ਪਹਿਲਾਂ ਖਿਡਾਰੀ ਰੋ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕੀਤਾ ਇਹਨੂੰ ਕਿਵੇਂ ਦੇਖੀ ਨਹੀਂ ਨਹੀਂ ਵੀਰੇ ਜਦੋਂ ਉਹਦੇ ਸਟੈਂਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤ ਜ਼ਿਆਦਾ ਦੂਰ ਸੀਗਾ ਬਿੱਟੂ ਬਿਲਕੁਲ ਵੀ ਇਹ ਜ ਕੋਈ ਗੱਲੇ ਨਹੀਂ ਸੀਗੀ ਹਨਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੈਂਡ ਪੈਨ ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਬਰਨਾ ਕਿੰਨਾ ਕੋਖ ਹੈ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟਰਗਲ ਆ ਗਿਆ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਵਿੱਚ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਉਹ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਦੇ ਕੋਈ ਨਹੀਂ ਸੀ ਹੁੰਦਾ ਇਹ ਰਾਤ ਨੂੰ 12 ਵਜੇ ਆਉਂਦਾ 1 ਵਜੇ ਆਉਂਦਾ ਆਪ ਰੋਟੀ ਬਣਾ ਕੇ ਖਾਂਦਾ ਸੀਗਾ ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ ਵਿਚਾਰਾ ਇਹ ਆਉਂਦਾ ਸੀ ਕਹਿੰਨੂੰ ਪੱਕੀ ਬਗਾਈ ਰੋਟੀ ਮਿਲਣ ਲੱਗੀ ਸੀਗੀ ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰੀ ਦੀ ਜ਼ਿੰਦਗੀ ਲਈ ਤੇ ਆਈ ਸੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ ਲਾਈਵ 'ਚ ਬੋਲਿਆਗਾ ਵੀ ਅਸੀਂ ਆਵਾਂਗੇ ਸੰਸਕਰਤ ਤੇ ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ ਹੈ ਨਾ ਵੀ ਅਜੇ ਹਾਲ ਤੱਕ ਕੋਈ ਨਹੀਂ ਆਇਆ Ee, bir भी देख